ਕਿੱਥੋਂ ਦੇ ਰਹਿਣ ਵਾਲੇ?
ਰਾਣੀਵਾਲਾ ਦੇ।
ਕੀ ਮਸਲਾ ਆ?
ਮਸਲਾ ਪਾਈਪਲਾਈਨ ਪਾਉਣ ਨੂੰ ਪਿੰਡੋਂ ਨਾ ਲੈ ਕੇ ਗਏ ਸੀ ਬੰਦੇ, ਸਰਪੰਚ ਸੀ ਜਸਵੀਰ ਸਿੰਘ ਚੰਬੇ ਖੁਰਦ ਦਾ। ਉਹਨੇ ਜਾ ਕੇ ਉੱਥੇ ਡੂੰਘੀ ਖੱਡ ਦੇ ਵਿੱਚ ਇਹਨਾਂ ਨੂੰ ਵਾੜਤਾ। ਇਹਨਾਂ ਦੇ ਉੱਤੇ ਢਿੱਗ ਡਿੱਗਣ ਦੇ ਨਾਲ ਉਹ ਢਿੱਗ ਡਿੱਗ ਪਈ ਇਹਨਾਂ ਦੇ ਉੱਤੇ, ਫਿਰ ਜੇਸੀਬੀ ਨਾਲ ਕੱਢਣ ਲੱਗਾ। ਦੋ ਮੁੰਡੇ ਕੱਢਤੇ, ਇੱਕ ਮ- ਸੇ ਦੋ ਮੁੰਡੇ ਨਿਕਲੇ, ਤੀਜੇ ਦੀ ਜੇਸੀਬੀ ਲੱਗਣ ਨਾਲ ਮੌਤ ਹੋ ਗਈ।
ਤੁਹਾਡਾ ਕੀ ਲੱਗਦਾ ਜੀ?
ਮੇਰੇ ਭਤੀਏ।
ਕੀ ਨਾਮ ਨਾਮ ਉਹਨਾਂ ਦਾ ਕੀ ਹੈ?
ਉਹਨਾਂ ਨਾਲ ਇੱਕ ਪ੍ਰਿਤਪਾਲ ਸਿੰਘ, ਜਗਰਾਜ ਸਿੰਘ।
ਉਮਰ ਕਿੰਨੀ?
ਉਮਰ ਪ੍ਰਿਤਪਾਲ ਦੀ ਅਠਾਰਾਂ ਸਿੰਘ ਸਾਲ ਹੋ ਗਈ ਤੇ ਦੂਜੇ ਦੀ ਵੀਹ ਸਾਲ ਦੇ ਲਾਗੇ ਹੋ ਗਈ, ਅਠਾਰਾਂ ਤੋਂ ਉੱਪਰ ਆ।
ਕਾਹਦੀ ਪਾਈਪਲਾਈਨ ਕਾਹਦੀ ਪੈ ਰਹੀ?
ਪਾਈਪਲਾਈਨਾਂ ਬੰਬੀ ਦੀ ਪਾਉਣ ਲੱਗੇ ਸੀ। ਘਰੋਂ ਤੇ ਬੰਬੀ ਦੀ ਕਹਿ ਕੇ ਗਏ, ਹੁਣ ਗਾੜੀ ਪਤਾ ਨਹੀਂ ਕੀ ਕਰਵਾਉਣਾ ਕੀ ਨਹੀਂ ਕਰਾਇਆ ਉਹਨਾਂ ਨੇ।
ਹਾਂਜੀ।
ਹੈਲੋ, ਮੇਰਾ ਬੇਟਾ ਨਾ ਬੇਟੇ ਨੂੰ ਚੜਾ ਕੇ ਲਗਾ ਤਿੰਨਾਂ ਚੌਂ ਜਣਿਆਂ ਨੂੰ ਸਰਪੰਚ ਖੜ ਕੇ ਪੁਰਾ- ਪੁਰਾਣੀ ਨਵੀਂ ਸੀ, ਪਟਾਈ ਪੁਰਾਣੀ ਆ, ਤੇ ਬੱਚੇ ਥੱਲੇ ਆ ਗਏ। ਮੁੜ ਕੇ ਲਮਗਾਈ ਜੇਸੀਬੀ ਨਾਲ, ਜੇਸੀਬੀ ਮੰਗਾ ਕੇ ਤੇ ਨਿੱਕੇ ਦੇ ਸਿਰ 'ਚ ਵੱਜੀ ਆ ਬਾਗਟ।
ਮਤਲਬ ਉਹਦੀ ਮੌਤ ਡਿੱਗ ਉਹ ਢਿੱਗ
ਨਿੱਕੇ ਦੀ ਉੱਥੇ ਹੀ ਹੋ ਗਈ ਆ, ਜੇਸੀਬੀ ਨਾਲ ਹੀ ਆ।
ਜੇਸੀਬੀ ਵੱਜੀ ਕਿਤੇ?
ਹਾਂ, ਸਿਰ 'ਚ ਵੱਜੀ ਆ।
ਕੀ ਨਾਂ ਕੀ ਸੀ ਦੋਵਾਂ ਦਾ?
ਨਿੱਕੇ ਦਾ ਮੇਰੇ ਦਾ ਜਗਰਾਜ ਸਿੰਘ, ਛੋਟੇ ਦਾ ਪ੍ਰਿਤਪਾਲ ਸਿੰਘ।
ਉਹਨਾਂ ਦੀ ਉਮਰ ਕਿੰਨੀ ਦੱਸ?
ਨਿੱਕੇ ਦੀ ਅਠਾਰਾਂ ਸਾਲ ਆ ਤੇ ਵੱਡੇ ਦੀ ਵੀਹ ਸਾਲ ਆ।
ਸਤਾਰਾਂ ਸਾਲ।
ਘਰੋਂ ਪੋਰੇ ਪਾਉਣ ਨੂੰ ਲੈ ਕੇ ਗਿਆ ਸੀ ਪਿੰਡ ਰਾਣੀਵਾਲਾ ਤੋਂ, ਤੇ ਉੱਥੋਂ ਇਹਨਾਂ ਨੂੰ ਖੜਿਆ ਸੀ ਉਹਦੇ ਵੀ ਪੋਰੇ ਪਾਉਣ ਨੂੰ ਲੈ ਕੇ, ਤੇ ਉੱਥੇ ਇਹਨਾਂ ਮੁੰਡਿਆਂ ਦੇ ਦੱਬਣ ਦੇ ਨਾਲ ਮੌਤ ਹੋਈ, ਹਾਦਸਾ ਹੋਇਆ। ਦੋ ਨਿਕਲ ਗਏ, ਜਦੋਂ ਕੱਢਣ ਲੱਗੇ, ਦੱਬੇ ਹੋਏ ਸੀ, ਕੱਢਣ ਲੱਗੇ ਉਦੋਂ ਜੇਸੀਬੀ ਦੇ ਨਾਲ ਮੌਤ ਹੋਈ। ਇਲਾਕੇ ਦੇ ਨਿਸ਼ਾਨ ਵੀ ਮੁੰਡਿਆਂ ਦਾ ਮੁਲਾਜ਼ਾ ਹੋ ਰਿਹਾ ਅੰਦਰ, ਉਹਨਾਂ ਦੇ ਲੱਗਣ ਦੇ ਨਾਲ ਮੌਤ ਹੋਈ ਹੈ। ਦੋਵੇਂ ਸਤਾਰਾਂ ਅਠਾਰਾਂ ਸਾਲਾਂ ਦੇ ਸੀ ਉਹ, ਇੱਕ ਜਗਰਾਜ ਸਿੰਘ, ਮੁਖਤਿਆਰ ਸਿੰਘ ਪਿਤਾ ਦਾ ਨਾਂ, ਔਰ ਪ੍ਰਿਤਪਾਲ ਸਿੰਘ ਤੇ ਜਗਤਾਰ ਸਿੰਘ ਦਾ ਨਾਂ।
ਕਿੰਨੀ ਕਿੰਨੀ ਉਮਰ ਹੈ ਅੰਦਾਜ਼ੇ?
ਤੇ ਇਹ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਦੋਵੇਂ। ਇੱਕ ਨੇ ਪਲੱਸ ਟੂ ਕੀਤੀ, ਇੱਕ ਪੜ੍ਹ ਰਿਹਾ ਸੀ ਅਜੇ।
ਕੋਈ ਜ਼ਖਮੀ ਹੋਏ?
ਤੇ ਹਾਂ, ਉਹ ਸ਼ਾਰਟ ਨਾਮ ਬਿੱਟੂ ਆ ਇੱਕ ਮੁੰਡੇ ਦਾ, ਉਹ ਜ਼ਖਮੀ ਹੋਏ। ਇੱਕ ਹਰਪ੍ਰੀਤ ਆ, ਉਹ ਵੀ ਅਜੇ ਐਡਮਿਟ ਆ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ, ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ ਵੀਹ ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ ਅਠਾਰਾਂ ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਅਹ, ਰਾਣੀਵਾਲਾ ਦੇ ਰਹਿਣ ਵਾਲੇ ਨੇ, ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।